ਵੀਰ ਅਮਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਜੀ ਆ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਬਰੀ ਅਰੈਸਟ ਕੀਤਾ ਹੋਇਆ ਉਹਨਾਂ ਦੇ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੈਗੀ ਕਿਸੇ ਵੀ ਕਾਰਵਾਈ ਦੇ ਵਿੱਚ ਕੁਝ ਵੀ ਪਰ ਉਹਨਾਂ ਨੂੰ ਬਿਨਾ ਕਿਸੇ ਪਰਚੇ ਤੋਂ ਬਿਨਾ ਕਿਸੇ ਕਸੂਰ ਤੋਂ ਚੱਕ ਕੇ ਥਾਣੇ ਲਜਾਇਆ ਗਿਆ ਕੱਲ੍ਹ ਦੇ ਅਰੈਸਟ ਕੀਤੇ ਹੋਏ ਆ ਅੱਜ ਵੀਰ ਅਮਰਿਤਪਾਲ ਸਿੰਘ ਮਹਿਰੋਂ ਦੇ ਇੱਕ ਸਿਸਟਰ ਹੈ ਆ ਉਹਨਾਂ ਨੂੰ ਮੈਣੀ ਥਾਣੇ ਦੀ ਪੁਲਿਸ ਜਿਹੜੀ ਆ ਉਹ ਚੱਕ ਕੇ ਲੈ ਗਈ ਆ ਇਹ ਹੁਣ ਪੰਜਾਬ ਪੁਲਿਸ ਤੇ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਆ ਇਹ ਚੀਜ਼ ਤੈਅ ਕਰ ਲਵੇ ਵੀ ਇਹਨੇ ਕਿਹੜੇ ਪਾਸੇ ਨੂੰ ਤੋਰਨਾ ਆ ਠੀਕ ਆ ਨਾ ਵੀ ਸਾਡੀ ਤਾਂ ਜਿਹੜੀ ਗੱਲਬਾਤ ਸੀਗੀ ਸਾਡੀ ਕਿੱਥੋਂ ਤੱਕ ਸੀਗੀ ਪਰ ਹੁਣ ਇਹ ਪਰਿਵਾਰਾਂ ਨੂੰ ਜਿਹੜਾ ਆ ਤੰਗ ਪ੍ਰੇਸ਼ਾਨ ਕਰਨ ਲੱਗ ਕੇ ਆ ਦੋ ਬੰਦੇ ਜਿਹੜੇ ਆ ਉਹ ਇਹਨਾਂ ਕੋਲੇ ਅਰੈਸਟ ਕੀਤੇ ਹੋਏ ਆ ਤੇ ਜਿਹੜਾ ਵੀਰ ਅਮਰਤਪਾਲ ਸਿੰਘ ਇਹ ਆ ਉਹ ਵੀ ਕਿਤੇ ਫੜਿਆ ਜਾਊਗਾ ਪਰ ਗੱਲ ਇੱਥੇ ਇਹ ਆ ਵੀ ਜਿਹੜੀ ਇਹ ਪਰਿਵਾਰਾਂ ਤੱਕ ਜਿਹੜੀ ਗੱਲ ਪਹੁੰਚ ਰਹੀ ਆ ਇਹ ਕੱਲ ਨੂੰ ਕੋਈ ਅਨਸਖਾਵੀ ਘਟਨਾ ਵਾਪਰਦੀ ਆ ਤੇ ਉਹਦੇ ਜਿਹੜੇ ਜ਼ਿੰਮੇਵਾਰ ਐ ਉਹ ਪ੍ਰਸ਼ਾਸਨ ਵਾਲੇ ਹੋਣਗੇ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਆ ਉਹ ਸੰਗਤ ਨੂੰ ਦੱਸਣੀਆਂ ਉਹ ਇਹ ਆ ਕਿ ਵੀਰ ਅਮਰਤਪਾਲ ਸਿੰਘ ਮਹਿਰੋਂ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਜੀ ਆ ਉਹਨਾਂ ਨੂੰ ਪੰਜਾਬ ਪੁਲਿਸ ਨੇ ਜ਼ਬਰੀ ਅਰੈਸਟ ਕੀਤਾ ਹੋਇਆ। ਉਹਨਾਂ ਦੇ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੈਗੀ ਕਿਸੇ ਵੀ ਕਾਰਵਾਈ ਦੇ ਵਿੱਚ ਕੁਝ ਵੀ ਪਰ ਉਹਨਾਂ ਨੂੰ ਬਿਨਾਂ ਕਿਸੇ ਪਰਚੇ ਤੋਂ ਬਿਨਾਂ ਕਿਸੇ ਕਸੂਰ ਤੋਂ ਚੱਕ ਕੇ ਥਾਣੇ ਲਿਜਾਇਆ ਗਿਆ ਕੱਲ੍ਹ ਦੇ ਅਰੈਸਟ ਕੀਤੇ ਹੋਏ ਆ। ਅੱਜ ਵੀਰ ਅਮਰਿਤਪਾਲ ਸਿੰਘ ਮੈਰੋਂ ਦੇ ਇੱਕ ਸਿਸਟਰ ਆ ਉਹਨਾਂ ਨੂੰ ਮੈਨੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਚੱਕ ਕੇ ਲੈ ਗਈ ਆ ਇਹ ਹੁਣ ਪੰਜਾਬ ਪੁਲਿਸ ਤੇ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਆ ਇਹ ਚੀਜ਼ ਤੈਅ ਕਰ ਲਵੇ ਵੀ ਇਹਨੇ ਕਿਹੜੇ ਪਾਸੇ ਨੂੰ ਤੋਰਨਾ ਆ ਠੀਕ ਆ ਨਾ ਵੀ ਸਾਡੀ ਤਾਂ ਜਿਹੜੀ ਗੱਲਬਾਤ ਸੀਗੀ ਸਾਡੀ ਕਿੱਥੋਂ ਤੱਕ ਸੀਗੀ ਪਰ ਹੁਣ ਇਹ ਪਰਿਵਾਰਾਂ ਨੂੰ ਜਿਹੜਾ ਆ ਤੰਗ ਪ੍ਰੇਸ਼ਾਨ ਕਰਨ ਲੱਗ ਗਏ ਆ ਦੋ ਬੰਦੇ ਜਿਹੜੇ ਆ ਉਹ ਇਹਨਾਂ ਕੋਲੇ ਅਰੈਸਟ ਕੀਤੇ ਹੋਏ ਆ ਤੇ ਜਿਹੜਾ ਵੀਰ ਅਮਰਿਤਪਾਲ ਸਿੰਘ ਆ ਉਹ ਵੀ ਕਿਤੇ ਫੜਿਆ ਜਾਊਗਾ ਪਰ ਗੱਲ ਇੱਥੇ ਇਹ ਆ ਵੀ ਜਿਹੜੀ ਇਹ ਪਰਿਵਾਰਾਂ ਤੱਕ ਜਿਹੜੀ ਗੱਲ ਪਹੁੰਚ ਰਹੀ ਆ ਇਹ ਕੱਲ ਨੂੰ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਤੇ ਉਹਦੇ ਜਿਹੜੇ ਜ਼ਿੰਮੇਵਾਰੇ ਆ ਉਹ ਪ੍ਰਸ਼ਾਸਨ ਵਾਲੇ ਹੋਣਗੇ ਫਿਰ ਹੁਣ ਮੇਰੀ ਜਿਹੜੀ ਆ ਅਪੀਲ ਆ ਉਹ ਆ ਜਿਹੜੇ ਬੁੱਧੀਜੀਵੀਆਂ ਤੱਕ ਆ ਤੇ ਜਿਹੜੇ ਸਮਾਜ ਸੇਵੀ ਆ ਜਾਂ ਜਿਹੜੇ ਵੀਰ ਜਿਨ੍ਹਾਂ ਨੇ ਪੋਸਟਾਂ ਪਾਈਆਂ ਜਿਨ੍ਹਾਂ ਨੇ ਵੀਡੀਓ ਪਾਈਆਂ ਵੀ ਅਸੀਂ ਜਿਹੜਾ ਸਾਥ ਦੇਾਂਗੇ ਵੀਰ ਅਮਰਤਪਾਲ ਸਿੰਘ ਮੈਰੋਂ ਦਾ ਹੁਣ ਵੀਰ ਉਹ ਗੱਲ ਇੱਥੇ ਆ ਵੀ ਵੀਰ ਅਮਰਤਪਾਲ ਸਿੰਘ ਮੈਰੋਂ ਦਾ ਸਿਰਫ ਪੋਸਟਾਂ ਪਾ ਕੇ ਜਾਂ ਵੀਡੀਓ ਪਾ ਕੇ ਸਾਥ ਦੇਣ ਦੀ ਗੱਲ ਨਹੀਂ ਆ ਮੇਰੀ ਬੇਨਤੀ ਆ ਵੀਰ ਭਾਨੇ ਸ ਜਿਹੜੇ ਲੱਖੇ ਸਿਧਾਣੇ ਵਰਗੇ ਵੀਰੇ ਆ ਇਹਨਾਂ ਨੂੰ ਵੀ ਵੀਰ ਬਣੇ ਹੁਣ ਤੁਸੀਂ ਜਿਹੜੀ ਗੱਲਬਾਤ ਆ ਹੁਣ ਤੁਸੀਂ ਆਨ ਗਰਾਉਂਡ ਕਰੋ ਭਾਨੇ ਸਿੱਧੂ ਨੂੰ ਜਿਹੜੀ ਬੇਨਤੀ ਆ ਵੀ ਵੀਰ ਤੁਸੀਂ ਵੀਡੀਓ ਪਾਈ ਸੀਗੀ ਕੋਈ ਫੋਟੋ ਪਾ ਕੇ ਲਿਖਿਆ ਵੀ ਜਿਵੇਂ ਹੋਊਗਾ ਵੀ ਅਸੀਂ ਨਾਲ ਖੜਾਂਗੇ ਤਾਂ ਮੇਰਾ ਵੀਰ ਬਣਿਆ ਉਹਨਾਂ ਦੇ ਪਰਿਵਾਰ ਤੇ ਉੱਤੇ ਜਿਹੜਾ ਅਨਮਨੁੱਖੀ ਤਸ਼ੱਦਦ ਜਿਹੜਾ ਹੋ ਰਿਹਾ ਤੁਸੀਂ ਇਸ ਚੀਜ਼ ਦੇ ਖਿਲਾਫ ਜਿਹੜੀ ਆ ਉਹ ਗੱਲਬਾਤ ਕਰੋ ਇਸ ਚੀਜ਼ ਦੇ ਖਿਲਾਫ ਜਿਹੜਾ ਕਾਠ ਆ ਉਹ ਰੱਖੋ ਤੇ ਸਰਕਾਰ ਨੂੰ ਜਿਹੜਾ ਆ ਇਸ ਚੀਜ਼ ਲਈ ਆਪਾਂ ਲੀਕ ਤੇ ਲੈ ਕੇ ਆਈਏ ਕਿ ਪਰਿਵਾਰਾਂ ਦਾ ਇਹਦੇ ਵਿੱਚ ਕੀ ਹੱਥ ਹੈ ਤੁਸੀਂ ਪਰਿਵਾਰਾਂ ਨੂੰ ਤੰਗ ਪ੍ਰੇਸ਼ਾਨ ਕਿ 在里面。